ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਜੀ a.k tex ਦਾ ਗਰਮੀ ਵਾਲਾ ਫੈਂਸੀ ਵੈਰਾਈਟੀ ਆ ਗਈ ਜੀ। ਇਹ ਫੈਂਸੀ ਵੈਰਾਈਟੀ, ਜਿਵੇਂ ਆਪਾਂ ਕਹਿ ਦਿੰਦੇ ਹੈਗਾ ਫੈਂਸੀ ਚਾਹੀਦਾ ਹੈਗਾ ਸਾਨੂੰ, ਸੀਤਕ ਨੰਬਰ a.k tex number tex ਦਾ ਸੀਤਕ ਨੰਬਰ ਸਪੈਸ਼ਲ ਫੈਂਸੀ ਦੁਪੱਟੇ ਦੇ ਨਾਲ ਜੀ ਫੈਂਸੀ ਸੂਟ ਹੈਗਾ ਇਹ। ਜਿਹੜਾ ਆਮ ਇਹ ਮਾਰਕੀਟ ਦੇ ਵਿੱਚ ਸ਼ੋਰੂਮਾਂ ਦੇ ਉੱਤੇ 2-2000 ਰੁਪਏ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 1300 ਰੁਪਿਆ ਜੀ। ਆਲ ਓਵਰ ਪ੍ਰਿੰਟ ਸੂਟ ਹੈ ਇਹ, ਪਿਓਰ ਮਸਲੀਨ ਦਾ ਦੁਪੱਟਾ ਹੈ ਜੀ। a.k tex ਮਿਲ ਦਾ ਸੀਤਕ number special fancy suit, fancy ਦੁਪੱਟੇ ਦੇ ਨਾਲ ਫੈਂਸੀ ਸੂਟ ਹੈ ਜੀ। ਫੈਂਸੀ ਦੁਪੱਟੇ ਦੇ ਨਾਲ ਸਿਰਫ 1300 ਰੁਪਏ ਦਾ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। 1300 ਰੁਪਏ ਦੇ ਵਿੱਚ ਫੈਂਸੀ ਸੂਟ ਦੁਪੱਟਾ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਆ ਚੁੱਕਿਆ ਜੀ ਇਹਦੇ ਵਿੱਚ। ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਫੈਂਸੀ ਵੈਰਾਈਟੀ ਚਾਹੀਦੀ ਹੈ ਗਰਮੀਆਂ ਦੇ ਵਿੱਚ, ਕਢਾਈ ਵਾਲਾ ਸੂਟ ਤਾਂ ਪੈਂਦਾ ਨਹੀਂ, ਅਗਲਾ ਕਹਿੰਦਾ ਹੈਗਾ ਜਾਣ ਆਉਣ ਵਾਸਤੇ ਚਾਹੀਦਾ ਜੀ ਸਪੈਸ਼ਲ ਸੂਟ। ਸੀਤਕਾ ਨੰਬਰ 1 ਟੈਕਸ ਮਿਲਦਾ ਜੀ। ਬਿਲਕੁਲ ਕਾਟਨ ਦਾ ਕੱਪੜਾ ਹੈਗਾ ਇਹ, ਪਿਓਰ ਮਸਲੀਨ ਦਾ ਦੁਪੱਟਾ ਨਾਲ ਇਹਦੇ, ਬਿਲਕੁਲ ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ ਹੈ ਜੀ ਇਹ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ, ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ। ਰੇਟ ਹੈ ਸਿਰਫ 1300 ਰੁਪਈਆ ਜੀ ਇਹ। Bhraava Di Hatti ਦਾ ਰੇਟ ਸਿਰਫ 1300 ਰੁਪਈਆ ਜੀ ਇਹ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 2-2000 ਰੁਪਏ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 1300 ਰੁਪਈਆ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਡਿਜ਼ਾਈਨਾਂ 'ਚ ਮਾਲ ਆ ਗਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ 4 ਕਲਰਾਂ ਦੇ ਵਿੱਚ ਮਾਲ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ 4 ਕਲਰਾਂ ਦੇ ਵਿੱਚ ਮਾਲ ਹੈ ਜੀ। ਬਿਲਕੁਲ ਫੈਂਸੀ ਵੈਰਾਈਟੀ ਹੈ ਜੀ ਇਹ, ਨਾਲ ਦੁਪੱਟੇ ਫੈਂਸੀ, ਬਿਲਕੁਲ ਪਿਓਰ ਮਸਲੀਨ ਦਾ ਜਾਇ ਜਵਾ ਦੇਖੋ, ਰੇਸ਼ਮ ਵਰਗਾ ਕੱਪੜਾ ਹੈਗਾ। ਰੇਟ ਸਿਰਫ 1300 ਰੁਪਈਆ ਕਰਤਾ ਜੀ ਇਹ। 1300 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। Bhraava Di Hatti ਦੇ ਉੱਤੇ ਗਰਮੀਆਂ ਦੇ ਸੂਟਾਂ ਦਾ ਹਰ ਕਿਸਮ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਧਮਾਕਾ ਸੇਲ ਚੱਲ ਰਹੀ ਹੈਗੀ, ਗਰਮੀਆਂ ਵਾਲੇ ਸੂਟਾਂ ਦੀ ਧਮਾਕਾ ਸੇਲ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ ਜੀ। ਸੀਟ ਦਾ ਨੰਬਰ a.k tex ਮਿਲਦਾ ਜੀ ਇਹ, a.k tex ਮਿਲਦਾ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਇਹਦੇ ਵਿੱਚ ਇੱਕ ਤੋਂ ਇੱਕ ਵਧੀਆ ਪਹੁੰਚੇ ਹੋਏ ਨੇ ਜੀ।
ਸਾਵਾਂ ਡਿਜ਼ਾਈਨ ਲੈਣ ਵਾਸਤੇ ਛੇਤੀ ਆਇਆ ਕਰੋ ਜੀ, ਜਾਂ ਕਿਸੇ ਨੇ ਮੰਗਾਉਣਾ ਹੋਵੇ ਸਕਰੀਨਸ਼ਾਟ ਭੇਜ ਕੇ ਸਾਥੋਂ ਤਾਂ ਛੇਤੀ ਤੋਂ ਛੇਤੀ ਮੰਗਾਇਆ ਕਰੋ ਜੀ। ਮੁੜ ਕੇ ਉਹ ਡਿਜ਼ਾਈਨ ਖਤਮ ਹੋ ਜਾਂਦੇ ਨੇ, ਫਿਰ ਡਿਜ਼ਾਈਨ ਬਦਲ ਕੇ ਲੈਣਾ ਪੈਂਦਾ ਜੀ ਉਹਦੇ ਵਿੱਚ। ਸੇਮ ਡਿਜ਼ਾਈਨ ਲੈਣ ਵਾਸਤੇ, ਆਨਲਾਈਨ ਮੰਗਾਉਣ ਵਾਸਤੇ ਸਾਨੂੰ ਸਾਵਾਂ ਸਕਰੀਨਸ਼ਾਟ ਭੇਜੋ ਤੇ ਸਾਵਾਂ ਅਸੀਂ ਤੁਹਾਨੂੰ ਆਨਲਾਈਨ ਭੇਜਾਂਗੇ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਹੋਏ ਆ ਜੀ, ਦੇਖੋ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਫੈਂਸੀ ਸੂਟ a.k tex ਮਿਲਦਾ ਸਿਰਫ 1300 ਚ ਕਰਤਾ ਜੀ ਇਹ, 1300 ਰੁਪਏ ਦੇ ਵਿੱਚ। ਸੀਤਕ ਨੰਬਰ ਸਪੈਸ਼ਲ ਸੇਲ ਦੇ ਉੱਤੇ ਲੱਗਿਆ ਹੋਇਆ ਜੀ ਇਹ Bhraava Di Hatti ਦੇ ਉੱਤੇ। ਡਿਜ਼ਾਈਨਿੰਗ, ਕਲਰ, ਬਹੁਤ ਸੋਹਣੇ ਕਲਰਾਂ ਦੇ ਵਿੱਚ ਮਾਲ ਹੈ ਜੀ ਇਹਦੇ ਵਿੱਚ। ਆਹ ਦੇਖੋ ਜੀ, ਸਾਰੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ, ਇੱਕ ਤੋਂ ਇੱਕ ਵਧੀਆ ਕਲਰ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਬੁੱਢੀਆਂ ਵਾਲਾ ਵੀ ਹੈਗਾ ਜੀ ਇਹਦੇ ਵਿੱਚ, ਜੇ ਸਿਆਣਾ ਬਜ਼ੁਰਗਾਂ ਵਾਲਾ ਲੈਣਾ ਹੋਵੇ ਤਾਂ ਬਜ਼ੁਰਗਾਂ ਵਾਲੇ ਕਲਰ ਵੀ ਹੈਗੇ ਇਹਦੇ ਵਿੱਚ। ਬਜ਼ੁਰਗਾਂ ਵਾਲੇ ਕਲਰਾਂ 'ਚ ਵੀ ਮਾਲ ਆਇਆ ਹੋਇਆ ਜੀ ਇਹਦੇ ਵਿੱਚ ਸਾਰਾ। ਆਪਾਂ ਕਹਿੰਦੇ ਸਿਆਣੀਆਂ ਵਾਲਾ ਲੈਣਾ ਹੈਗਾ ਓਲਡ ਏਜ ਵਾਸਤੇ ਤਾਂ ਸਾਰੇ ਕਲਰਾਂ 'ਚ ਮਾਲ ਪਹੁੰਚਿਆ ਹੋਇਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.